ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਕੱਲ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਇੱਕ ਵੱਡਾ ਭਿਆਨਕ ਪਲੇਨ ਕ੍ਰੈਸ਼ ਮਾਮਲਾ ਵਾਪਰਦਾ ਹੈ, ਜਿਸ ਦੇ ਵਿੱਚ ਏਅਰ ਇੰਡੀਆ ਦਾ ਬੋਇੰਗ ਸੱਤ ਸੌ ਸਤਾਸੀ ਨੰਬਰ ਜਹਾਜ਼ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਇੱਕ ਵੱਜ ਕੇ ਅਠੱਤੀ ਮਿੰਟ ਦੇ ਉੱਤੇ ਜਹਾਜ਼ ਟੇਕ ਆਫ ਕਰਦਾ ਹੈ ਤੇ ਇੱਕ ਵੱਜ ਕੇ ਚਾਲੀ ਮਿੰਟ, ਮਹਿਜ਼ ਦੋ ਮਿੰਟਾਂ ਦੇ ਅੰਦਰ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਟੇਕ ਆਫ ਦੇ ਨਾਲ ਹੀ ਜਿਹੜਾ ਇਹ ਜਹਾਜ਼ ਹੈ ਉਹ ਇੱਕ ਮੈਡੀਕਲ ਹੋਸਟਲ ਦੇ ਕ- ਦੀਵਾਰ ਦੇ ਨਾਲ ਟਕਰਾ ਜਾਂਦਾ, ਜਿਸ ਤੋਂ ਬਾਅਦ ਇੱਕ ਭਿਆਨਕ ਧਮਾਕਾ ਹੁੰਦਾ ਹੈ ਤੇ ਚਾਰੇ ਪਾਸੇ ਅਸਮਾਨ ਦੇ ਵਿੱਚ ਕਾਲੇ ਧੂਏ ਦੇ ਗੁਬਾਰ ਜਿਹੜਾ ਨੇ ਉਹ ਛਾ ਜਾਂਦੇ ਨੇ। ਇਸ ਪੂਰੇ ਹਾਦਸੇ ਦੇ ਵਿੱਚ ਦੋ ਸੌ ਪੈਂਹਠ ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਕੜਾ ਵੱਧ ਵੀ ਸਕਦਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਉਡਾਨ ਦੇ ਸਮੇਂ ਜਹਾਜ਼ ਦੇ ਵਿੱਚ ਦੋ ਸੌ ਬਿਆਲੀ ਲੋਕ ਜਿਹੜਾ ਨੇ ਉਹ ਸਵਾਰ ਸਨ, ਜਿਸ ਦੇ ਵਿੱਚੋਂ ਦੋ ਸੌ ਵੀਹ ਯਾਤਰੀ, ਦਸ ਕਰੂ ਮੈਂਬਰ ਤੇ ਦੋ ਪਾਇਲਟ ਸਨ। ਇਸ ਤੋਂ ਇਲਾਵਾ ਜਿੱਥੇ ਜਹਾਜ਼ ਜਾ ਕੇ ਜਿਹੜੀ ਬਿਲਡਿੰਗ ਤੇ ਡਿੱਗਿਆ ਹੈ, ਉਸ ਸਮੇਂ ਉੱਥੇ ਲੰਚ ਬ੍ਰੇਕ ਚੱਲ ਰਹੀ ਸੀ ਤੇ ਪੰਜਾਹ ਤੋਂ ਵੱਧ ਬੱਚੇ ਉੱਥੇ ਦੁਪਹਿਰ ਦੇ ਸਮੇਂ ਰੋਟੀ ਖਾ ਰਹੇ ਸੀ, ਤਾਂ ਉੱਥੇ ਵੀ ਖਾਸਾ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਜੇਕਰ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਸੌ ਉਣਹੱਤਰ ਭਾਰਤੀ ਇਸ ਮਾ- ਜਹਾਜ਼ ਦੇ ਵਿੱਚ ਸਵਾਰ ਸਨ। ਇਸ ਤੋਂ ਇਲਾਵਾ ਇਕਵੰਜਾ ਬ੍ਰਿਟਿਸ਼ ਤੇ ਸੱਤ ਪੁਰਤਗਾਲੀ ਤੇ ਇੱਕ ਕੈਨੇਡੀਅਨ ਨਾਗਰਿਕ ਜਿਹੜਾ ਇਸ ਜਹਾਜ਼ ਦੇ ਵਿੱਚ ਸਫ਼ਰ ਕਰ ਰਿਹਾ ਸੀ। ਤਾਂ ਇਸ ਅ, ਹਾਦਸੇ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ, ਪਰ ਕੁਝ ਅਹਿਮ ਤੱਥਾਂ ਦੇ ਉੱਤੇ ਗੱਲਬਾਤ ਕਰਾਂਗੇ ਤੇ ਕੁਝ ਅਹਿਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਸ ਦੇ ਵਿੱਚ ਤੁਸੀਂ ਇਹ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਯਾਦਗਾਰੀ ਦੇ ਲਈਆਂ ਲਈਆਂ ਗਈਆਂ ਤਸਵੀਰਾਂ ਕਿਵੇਂ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀਆਂ ਨੇ ਉਹ ਆਖਰੀ ਯਾਦਾਂ ਬਣ ਕੇ ਰਹਿ ਜਾਂਦੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲੇ ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਨੀ ਹੋਰਾਂ ਦੀ। ਵਿਜੇ ਰੂਪਾਨੀ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਵਿਜੇ ਰੂਪਾਨੀ ਹੁਣੀ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ ਤੇ ਪੰਜਾਬ ਦੇ ਵਿੱਚ ਪੰਜਾਬ ਭਾਜਪਾ ਦੇ ਇੰਚਾਰਜ ਨੇ। ਤਿੰਨ ਦਿਨ ਪਹਿਲਾਂ ਹੀ ਪੰਜਾਬ ਤੋਂ ਗੁਜਰਾਤ ਦੇ ਵਿੱਚ ਜਾਂਦੇ ਨੇ। ਪੰਜਾਬ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੇ ਤੇ ਉੱਥੋਂ ਆਪਣੇ ਉਮੀਦਵਾਰ ਦਾ ਜਿੱਥੇ ਨਾਮਜ਼ਦਗੀਆਂ ਭਰਾਉਂਦੇ ਨੇ, ਉਸ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਤਿੰਨ ਦਿਨ ਪਹਿਲਾਂ ਹੀ ਗੁਜਰਾਤ ਜਾਂਦੇ ਨੇ ਤੇ ਗੁਜਰਾਤ ਤੋਂ ਅਹਿਮਦਾਬਾਦ ਤੋਂ ਫਲਾਈਟ ਫੜਦੇ ਨੇ ਤੇ ਇਹਨਾਂ ਨੇ ਲੰਡਨ ਦੇ ਵਿੱਚ ਆਪਣੀ ਬੇਟੀ ਤੇ ਧਰਮ ਪਤਨੀ ਦੇ ਨਾਲ ਮਿਲਣ ਲਈ ਜਾਣਾ ਸੀ। ਬਾਰਾਂ ਨੰਬਰ ਸੀਟ ਬਿਜ਼ਨਸ ਕਲਾਸ ਦੇ ਵਿੱਚ ਇਹਨਾਂ ਦੀ ਬੁੱਕ ਹੁੰਦੀ ਹੈ। ਤਸਵੀਰਾਂ 'ਚ ਤੁਸੀਂ ਉਹ ਵੀ ਦੇਖ ਸਕਦੇ ਹੋ। ਟਿਕਟ ਦੇ ਉੱਤੇ ਸੀਟ ਨੰਬਰ ਵੀ ਲਿਖਿਆ ਹੋਇਆ ਹੈ ਤੇ ਵਿਜੇ ਰੂਪਾਨੀ ਸਾਹਿਬ ਹੋਰਾਂ ਦਾ ਨਾਮ ਵੀ ਲਿਖਿਆ ਹੋਇਆ ਹੈ। ਤੇ ਇਸ ਤੋਂ ਬਾਅਦ ਦੋ ਮਿੰਟ ਬਾਅਦ ਇਹ ਹਾਦਸਾ ਵਾਪਰ ਜਾਂਦਾ ਹੈ ਤੇ ਸਾਬਕਾ ਸੀਐਮ ਤੇ ਪੰਜਾਬ ਭਾਜਪਾ ਦੇ ਇੰਚਾਰਜ ਵਿਜੇ ਰੂਪਾਨੀ ਇਸ ਹਾਦਸੇ ਦੇ ਵਿੱਚ ਜਾਨ ਗਵਾ ਲੈਂਦੇ ਨੇ। ਇਸ ਹਾਦਸੇ ਦੇ ਵਿੱਚ ਬਾਂਸਵਾੜਾ ਦੇ ਪੂਰਾ ਡਾਕਟਰ ਫੈਮਿਲੀ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੁੰਦੀ ਹੈ। ਗੱਲ ਕੀਤੀ ਜਾਵੇ ਡਾਕਟਰ ਪ੍ਰਤੀਕ ਨੇ ਜਿਹੜੇ ਲੰਡਨ ਦੇ ਵਿੱਚ ਕੰਮ ਕਰ ਰਹੇ ਨੇ ਤੇ ਇਹਨਾਂ ਦੀ ਪਤਨੀ ਜਿਹੜੀ ਹੈ ਉਹ ਬਾਂਸਵਾੜਾ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਡਾਕਟਰ ਹੁੰਦੇ ਨੇ ਤੇ ਡਾਕਟਰ ਦੇ ਅ, ਅਹੁਦੇ ਤੋਂ ਜਿਹੜਾ ਹੈ ਅਸਤੀਫਾ ਦੇ ਦਿੰਦੇ ਨੇ ਹਸਪੀਟਲ ਤੋਂ। ਉਸ ਤੋਂ ਬਾਅਦ ਇਹ ਪੂਰੀ ਫੈਮਿਲੀ ਆਪਣੇ ਅ, ਲੰਡਨ ਦੇ ਵਿੱਚ ਸ਼ਿਫਟ ਹੋ ਰਹੀ ਸੀ, ਕਿਉਂਕਿ ਡਾਕਟਰ ਪ੍ਰਤੀਕ ਜਿਹੜਾ ਨੇ ਲੰਡਨ ਦੇ ਵਿੱਚ ਇੱਕ ਹਸਪੀਟਲ ਦੇ ਵਿੱਚ ਜੌਬ ਕਰਦੇ ਨੇ, ਤਾਂ ਸਾਰੀ ਫੈਮਿਲੀ ਉੱਥੇ ਸ਼ਿਫਟ ਹੋ ਰਹੀ ਹੁੰਦੀ ਹੈ। ਜਿਸ ਸਮੇਂ ਹਾਦਸਾ ਵਾਪਰਦਾ ਹੈ ਤਾਂ ਜਹਾਜ਼ ਦੇ ਵਿੱਚ ਇਹ ਆਪਣੀ ਫੈਮਿਲੀ ਦੇ ਨਾਲ ਮੌਜੂਦ ਹੁੰਦੇ ਨੇ, ਜਿਸ ਦੇ ਵਿੱਚ ਡਾਕਟਰ ਪ੍ਰਤੀਕ, ਇਹਨਾਂ ਦੀ ਧਰਮ ਪਤਨੀ ਡਾਕਟਰ ਕੋਸੀ ਤੇ ਇਸ ਤੋਂ ਇਲਾਵਾ ਤਿੰਨ ਬੱਚੇ ਨੇ, ਉਹ ਵੀ ਦਿਖ ਰਹੇ ਨੇ। ਤੇ ਐਨ ਜਹਾਜ਼ ਦੇ ਕ੍ਰੈਸ਼ ਤੋਂ ਪਹਿਲਾਂ ਪਰਿਵਾਰ ਇੱਕ ਸੈਲਫੀ ਲੈਂਦਾ ਤੇ ਹੁਣ ਇਹ ਸੈਲਫੀ ਵੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਸਥਾਨ ਦੀ ਖੁਸ਼ਬੂ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਲੰਡਨ ਜਾਂਦੀ ਹੈ। ਕਾਬਿਲੇ ਗੱਲ ਗੌਰ ਇਹ ਹੈ ਕਿ ਚਾਰ ਮਹੀਨੇ ਪਹਿਲਾਂ ਹੀ ਖੁਸ਼ਬੂ ਦਾ ਵਿਆਹ ਜਿਹੜਾ ਇੱਕ ਮਾਰਬਲ ਦੇ ਵੱਡੇ ਵਪਾਰੀ ਦੇ ਨਾਲ ਹੁੰਦਾ ਹੈ ਤੇ ਉਹ ਆਪਣੇ ਪਤੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਲੰਡਨ ਜਾਂਦੀ ਹੈ। ਲੰਡਨ ਜਾਣ ਤੋਂ ਪਹਿਲਾਂ, ਏਅਰਪੋਰਟ ਤੇ ਰਵਾਨਾ ਹੋਣ ਤੋਂ ਪਹਿਲਾਂ ਇਸ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ। ਪਰਿਵਾਰ ਦੇ ਨਾਲ ਬੇਹੱਦ ਭਾਵੁਕ ਪਲ ਇਸ ਦੇ ਵੱਲੋਂ ਸਾਂਝੇ ਕੀਤੇ ਜਾਂਦੇ ਨੇ ਤੇ ਉਹ ਤਸਵੀਰ ਹੁਣ ਵੀਡੀਓ ਤੇ ਤਸਵੀਰਾਂ ਜਿਹੜੀਆਂ ਨੇ ਉਹ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਤੇ ਸੋਚਣ ਵਾਲੀ ਗੱਲ ਇਹ ਹੈ ਕਿ ਪਰਿਵਾਰ ਦੇ ਉੱਤੇ ਇਸ ਵੇਲੇ ਕਿਹੋ ਜਿਹਾ ਦੁੱਖ ਟੁੱਟ ਰਿਹਾ ਹੋਵੇਗਾ ਕਿ ਕਿਹਨਾਂ ਨੂੰ ਕੀ ਪਤਾ ਸੀ ਕਿ ਚੰਦ ਮਿੰਟ ਪਹਿਲਾਂ ਪਰਿਵਾਰ ਤੋਂ ਵਿਦਾ ਲੈ ਕੇ ਗਈ ਹੋਈ ਨਵ ਵਿਆਹੀ ਵਹੁਟੀ ਜਿਹੜੀ ਹੈ ਉਹ ਹੁਣ ਕਦੀ ਵਾਪਸ ਨਹੀਂ ਆਏਗੀ ਤੇ ਜੋ ਵੀਡੀਓ ਉਸ ਦੇ ਵੱਲੋਂ ਬਣਾਈ ਗਈ ਹੈ ਇਹ ਸਿਰਫ ਯਾਦਾਂ ਦੇ ਵਿੱਚ ਰਹਿ ਜਾਏਗੀ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਰਾਜਸਥਾਨ ਦੇ ਉਦੈਪੁਰ ਦੇ ਮਾਰਬਲ ਵਪਾਰੀ ਸੰਜੀਵ ਮੋਦੀ ਵੀ ਇਸ ਜਹਾਜ਼ ਹਾਦਸੇ ਦਾ ਸ਼ਿਕਾਰ ਹੋਏ ਨੇ। ਸੰਜੀਵ ਮੋਦੀ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪਰਿਵਾਰ ਦੇ ਨਾਲ ਆਪਣੀ ਪਤਨੀ ਤੇ ਬੇਟੇ ਦੇ ਨਾਲ ਲੰਡਨ ਦੇ ਵਿੱਚ ਘੁੰਮਣ ਦੇ ਲਈ ਜਾ ਰਹੇ ਸੀ ਤੇ ਇਹਨਾਂ ਦੇ ਵੱਲੋਂ ਵੀ ਬੇਟੇ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਦਾ ਬੇਟਾ ਪਹਿਲਾਂ ਹੀ ਵਿਦੇਸ਼ ਤੋਂ ਐਮ ਬੀ ਏ ਕਰਕੇ ਵਾਪਸ ਪਰਤਿਆ ਸੀ ਤੇ ਹਜੇ ਸ਼ੁਰੂਆਤੀ ਦਿਨਾਂ ਦੇ ਵਿੱਚ ਇਸ ਦੇ ਵੱਲੋਂ ਆਪਣੇ ਪਿਤਾ ਦੇ ਨਾਲ ਮਾਰਬਲ ਦੇ ਕਾਰੋਬਾਰ ਦੇ ਵਿੱਚ ਹੱਥ ਵਟਾਉਣਾ ਸ਼ੁਰੂ ਕੀਤਾ ਗਿਆ ਸੀ ਤੇ ਪਰਿਵਾਰ ਵੀ ਇੱਕ ਸੈਲਫੀ ਲੈਂਦਾ ਤੇ ਹੁਣ ਇਹ ਵੀ ਸੈਲਫੀ ਜਿਹੜਾ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਬੀਕਾਨੇਰ ਦੇ ਸਾਬਕਾ ਵਿਧਾਇਕ ਕਿਸ਼ਾਨਾ ਰਾਮ ਦੇ ਦੋਹਤੇ ਵੀ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਜੋ ਲੰਡਨ ਦੇ ਵਿੱਚ ਆਪਣਾ ਇੱਕ ਨਿੱਜੀ ਬਿਜ਼ਨਸ ਕਰਦੇ ਸੀ ਤੇ ਆਪਣੇ ਪਰਿਵਾਰ ਨੂੰ ਲੈਣ ਦੇ ਲਈ ਇਹ ਲੰਡਨ ਜਾ ਰਹੇ ਸੀ ਤੇ ahmedabad ਪਲੇਨ ਕ੍ਰੈਸ਼ ਮਾਮਲੇ ਦੇ ਵਿੱਚ ਇਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਗੁਜਰਾਤ ਦੇ ਸੂਰਤ ਦੇ ਰਹਿਣ ਵਾਲੇ ਜੈਸ਼ ਰਾਮ ਭਾਈ ਵੀ ਇਸ ਜਹਾਜ਼ ਦੇ ਵਿੱਚ ਸਵਾਰ ਸਨ। ਉਹਨਾਂ ਦੇ ਨਾਲ ਉਹਨਾਂ ਦਾ ਉਹਨਾਂ ਦੇ ਦੋ ਬੇਟੇ, ਪਤਨੀ ਵੀ ਇਸ ਜਹਾਜ਼ ਹਾਦਸੇ ਦਾ ਸ਼ਿਕਾਰ ਹੋਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਲੰਡਨ ਦੇ ਵਿੱਚ ਆਪਣੇ ਬਿਜ਼ਨਸ ਪਾਰਟਨਰ ਦੇ ਨਾਲ ਮਿਲਣ ਜਾ ਰਹੇ ਸੀ, ਚੁਰੰਜਾ ਨੰਬਰ ਸੀਟ ਦੇ ਉੱਤੇ ਜਿਹੜਾ ਬੈਠੇ ਹੋਏ ਸੀ ਤੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਬੀਕਾਨੇਰ ਦੇ ਮੁਹੰਮਦ ਸਿਠਵਾਲ ਪਰਿਵਾਰ ਦੇ ਵੀ ਦੋ ਲੋਕਾਂ ਨੇ ਇਸ ਹਾਦਸੇ ਦੇ ਵਿੱਚ ਜਾਨ ਗਵਾਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮੀਆਂ ਮੁਹੰਮਦ ਸਿਠਵਾਲ ਜਿਹੜਾ ਨੇ ਆਪਣੇ ਦਿਓਰ ਦੇ ਵਿਆਹ ਦੇ ਲਈ ਵਾਪਸ ਭਾਰਤ ਆਏ ਸੀ ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਲੰਡਨ ਜਾਇਆ ਜਾਣਾ ਸੀ ਤੇ ਉਸ ਤੋਂ ਪਹਿਲਾਂ ਹੀ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਲਾਰੈਂਸ ਡੈਨੀਅਲ ਨਾਮਕ ਇੱਕ ਨੌਜਵਾਨ ਵੀ ਇਸ ਜਹਾਜ਼ ਹਾਦਸੇ ਦਾ ਸ਼ਿਕਾਰ ਹੋਇਆ ਹੈ। ਗੱਲ ਕੀਤੀ ਜਾਵੇ ਲਾਰੈਂਸ ਡੈਨੀਅਲ ਦੀ ਤਾਂ ਇਹ ਨੌਜਵਾਨ ਲੰਡਨ ਦੇ ਵਿੱਚ ਇੱਕ ਜੌਬ ਕਰ ਰਿਹਾ ਸੀ, ਪਰ ਕੁਝ ਦਿਨ ਪਹਿਲਾਂ ਹੀ ਇਸ ਦੇ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ ਤਾਂ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਦੇ ਲਈ ਇਹ ਨੌਜਵਾਨ ਵਾਪਸ ਭਾਰਤ ਆਉਂਦਾ ਹੈ ਤੇ ਭਾਰਤ ਦੇ ਵਿੱਚ ਆਪਣੇ ਪਿਤਾ ਦੀਆਂ ਅੰਤਿਮ ਰਸਮਾਂ ਪੂਰੀਆਂ ਕਰਕੇ ਜਦੋਂ ਇਹ ਵਾਪਸ ਲੰਡਨ ਜਾ ਰਿਹਾ ਸੀ ਤਾਂ ਉਸ ਸਮੇਂ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਇਸ ਦੀ ਵੀ ਆਪਣੀ ਮਾਤਾ ਦੇ ਨਾਲ ਆਖਰੀ ਤਸਵੀਰ ਜਿਹੜੀ ਆ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਇਸੇ ਜਹਾਜ਼ ਹਾਦਸੇ ਦੇ ਵਿੱਚ ਮਨੀਪੁਰ ਦੀ ਰਹਿਣ ਵਾਲੀ ਇੱਕ ਏਅਰ ਹੋਸਟਸ ਦੀ ਵੀ ਮੌਤ ਹੋਈ ਹੈ, ਜਿਸ ਦੇ ਪਰਿਵਾਰ ਦੀਆਂ ਬੇਹੱਦ ਭਾਵੁਕ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਇਸ ਏਅਰ ਹੋਸਟਸ ਦੇ ਵੱਲੋਂ ਏਅਰ ਇੰਡੀਆ ਦੀ ਫਲਾਈਟ ਜਿਹੜੀ ਆ ਉਹ ਜੁਆਇਨ ਕੀਤੀ ਗਈ ਸੀ ਤੇ ਹੁਣ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਮਣੀਪੁਰ ਦੀ ਰਹਿਣ ਵਾਲੀ ਇਹ ਲੜਕੀ ਹੈ ਤੇ ਹੁਣ ਇਸ ਦੀ ਯਾਦ ਦੇ ਵਿੱਚ ਇਸ ਦੀ ਮਾਤਾ ਲਗਾਤਾਰ ਐਲਬਮ ਜਿਹੜੀ ਆ ਫੋਲ ਰਹੀ ਹੈ ਤੇ ਆਪਣੀ ਬੇਟੀ ਦੀਆਂ ਤਸਵੀਰਾਂ ਨੂੰ ਨਿਹਾਰ ਰਹੀ ਹੈ ਤੇ ਮਾਂ ਦਾ ਦੁੱਖ ਜਿਹੜਾ ਉਹ ਦੇਖਿਆ ਨਹੀਂ ਦੇਖਿਆ ਜਾਂਦਾ। ਇਸ ਤੋਂ ਇਲਾਵਾ ਥਾਣੇ ਦੇ ਰਹਿਣ ਵਾਲੇ ਦੀਪਕ ਨਾਮਾ ਕਰੂ ਮੈਂਬਰ ਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਤੋਂ ਚੰਦ ਮਿੰਟ ਪਹਿਲਾਂ ਦੀਪਕ ਦੇ ਵੱਲੋਂ ਆਪਣੀ ਮਾਂ ਨੂੰ ਗੁੱਡ ਮਾਰਨਿੰਗ ਦਾ ਮੈਸੇਜ ਭੇਜਿਆ ਗਿਆ ਸੀ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਇੱਕ ਫੋਨ ਵੀ ਆਪਣੀ ਮਾਤਾ ਨੂੰ ਕੀਤਾ ਗਿਆ, ਪਰ ਮਾਤਾ ਜਿਹੜੀ ਹੈ ਰੁਝੇਵਿਆਂ ਦੇ ਕਾਰਨ ਉਸ ਦਾ ਫੋਨ ਨਹੀਂ ਪਿਕ ਕਰ ਪਾਈ, ਜਿਸ ਤੋਂ ਬਾਅਦ ਹੁਣ ਮਾਂ ਦੇ ਕੋਲ ਸਿਰਫ ਪਛਤਾਵਾ ਰਹਿ ਗਿਆ ਕਿ ਆਖਰੀ ਸਮੇਂ ਦੇ ਵਿੱਚ ਉਹ ਆਪਣੇ ਪੁੱਤ ਦੇ ਨਾਲ ਗੱਲਬਾਤ ਕਿਉਂ ਨਹੀਂ ਕਰ ਪਾਈ। ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਉੱਥੋਂ ਵੀ ਸਾਹਮਣੇ ਆ ਰਹੀਆਂ ਨੇ। ਇਸ ਤੋਂ ਇਲਾਵਾ ਇਸ ਹਾਦਸੇ ਦੇ ਵਿੱਚ ਮਹਾਰਾਸ਼ਟਰ ਦੇ ਇੱਕ ਬਜ਼ੁਰਗ ਦੰਪਤੀ ਦਾ ਵੀ ਨੁਕਸਾਨ ਹੋਇਆ। ਜੇਕਰ ਗੱਲ ਕੀਤੀ ਜਾਵੇ ਤਾਂ ਬਜ਼ੁਰਗ ਜਿਹੜਾ ਨੇ ਪਿਛਲੇ ਲੰਬੇ ਸਮੇਂ ਤੋਂ ਇੱਕ ਫੈਕਟਰੀ ਦੇ ਵਿੱਚ, ਕੱਪੜਾ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸੀ ਤੇ ਇਹਨਾਂ ਦੇ ਦੋਵੇਂ ਪੁੱਤਰ ਜਿਹੜਾ ਨੇ ਵਿਦੇਸ਼ ਦੇ ਵਿੱਚ ਰਹਿ ਰਹੇ ਸੀ। ਲੰਬੇ ਚਿਰ ਤੋਂ ਇਹਨਾਂ ਦੀ ਇੱਛਾ ਸੀ ਕਿ ਆਪਣੇ ਪੁੱਤਰਾਂ ਨੂੰ ਮਿਲਿਆ ਜਾਵੇ ਤੇ ਜਦੋਂ ਫਾਈਨਲੀ ਇਹਨਾਂ ਦਾ ਵੀਜ਼ਾ ਲੱਗਦਾ ਹੈ ਤੇ ਉਸ ਤੋਂ ਬਾਅਦ ਜਦੋਂ ਆਪਣੇ ਬੱਚਿਆਂ ਨੂੰ ਮਿਲਣ ਦੇ ਲਈ ਲੰਡਨ ਰਵਾਨਾ ਹੁੰਦੇ ਨੇ ਤਾਂ ਦੋ ਮਿੰਟਾਂ ਦੇ ਵਿੱਚ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਇਸ ਤੋਂ ਇਲਾਵਾ ਇਸ ਹਾਦਸੇ ਦੇ ਵਿੱਚ ਇੱਕ ਹੋਰ ਭਾਵੁਕ ਕਰਨ ਵਾਲੀ ਤਸਵੀਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਲੰਡਨ 'ਚ ਪੜ੍ਹਾਈ ਕਰ ਰਹੀਆਂ ਦੋ ਭੈਣਾਂ ਆਪਣੀ ਦਾਦੀ ਦਾ ਜਨਮ ਦਿਨ ਮਨਾਉਣ ਦੇ ਲਈ ਭਾਰਤ ਵਾਪਸ ਆਉਂਦੀਆਂ ਨੇ। ਭਾਰਤ ਆ ਕੇ ਬੜੀ ਧੂਮਧਾਮ ਦੇ ਨਾਲ ਆਪਣੀ ਦਾਦੀ ਦਾ ਜਨਮ ਦਿਨ ਮਨਾਇਆ ਜਾਂਦਾ, ਪਰ ਉਹਨਾਂ ਨੂੰ ਕੀ ਪਤਾ ਸੀ, ਦਾਦੀ ਨੂੰ ਕੀ ਪਤਾ ਸੀ ਇਹ ਉਸ ਦਾ ਆਖਰੀ ਜਨਮ ਦਿਨ ਹੋਏਗਾ ਜੋ ਆਪਣੀ ਪੋਤੀਆਂ ਦੇ ਨਾਲ ਮਨਾਇਆ ਹੋਏਗਾ। ਤੇ ਉਸ ਤੋਂ ਬਾਅਦ ਜਦੋਂ ਇਹ ਦੋਵੇਂ ਪੋਤੀਆਂ ਜਿਹੜੀਆਂ ਨੇ ਵਾਪਸ ਲੰਡਨ ਜਾਣ ਦੇ ਲਈ ਏਅਰਪੋਰਟ ਪਹੁੰਚਦੀਆਂ ਨੇ ਤਾਂ ਇਸੇ ਹਾਦਸੇ ਦਾ ਸ਼ਿਕਾਰ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਜੇਕਰ ਇਸ ਹਾਦਸੇ ਦੀ ਗੱਲ ਕੀਤੀ ਜਾਵੇ ਤਾਂ ਇਸ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਜਾਨ ਵੀ ਬਚੀ ਹੈ। ਵਿਸ਼ਵਾਸ ਕੁਮਾਰ ਰਮੇਸ਼ ਇਸ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ, ਜੋ ਜਹਾਜ਼ ਦੇ ਗਿਆਰਾਂ ਏ ਨੰਬਰ ਸੀਟ ਦੇ ਉੱਤੇ ਬੈਠਿਆ ਹੋਇਆ ਸੀ। ਹਾਲਾਂਕਿ ਹਲੇ ਇਸ ਦੀ ਹਾਲਤ ਜਿਹੜੀ ਹੈ ਉਹ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਡਾਕਟਰਾਂ ਦੇ ਵੱਲੋਂ ਇਸ ਨੂੰ ਮੁੱਢਲੀਆਂ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਜੇਕਰ ਰਮੇਸ਼ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਗੱਲ ਕਰੀਏ ਤਾਂ ਰਮੇਸ਼ ਦਾ ਕਹਿਣਾ ਹੈ ਕਿ ਜਦੋਂ ਇਹ ਜਹਾਜ਼ ਹਾਦਸੇ ਦਾ ਸ਼ਿਕਾਰ ਹੋਣ ਲੱਗਾ ਸੀ ਤਾਂ ਉਸ ਤੋਂ ਪਹਿਲਾਂ ਹੀ ਉਸ ਦੇ ਵੱਲੋਂ ਛਲਾਂਗ ਜਿਹੜੀ ਆ ਉਹ ਲਗਾ ਦਿੱਤੀ ਗਈ ਸੀ। ਪਰ ਹੁਣ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ, ਜਿੱਥੇ ਇਸ ਜਹਾਜ਼ ਹਾਦਸੇ ਦੇ ਵਿੱਚ ਦੋ ਸੌ ਪੈਂਹਠ ਲੋਕਾਂ ਦੀ ਮੌਤ ਹੋ ਗਈ ਹੈ, ਪਰ ਉਸ ਸਭ ਦੇ ਦਰਮਿਆਨ ਜੇਕਰ ਰਮੇਸ਼ ਦੇ ਵੱਲੋਂ ਛਾਲ ਮਾਰੀ ਗਈ ਤਾਂ ਫਿਰ ਉਸ ਦਾ ਬਚਾਅ ਕਿਵੇਂ ਹੋਇਆ? ਹਾਲਾਂਕਿ ਮੂੰਹ ਦੇ ਉੱਤੇ ਲੱਗੀਆਂ ਸੱਟਾਂ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਰਮੇਸ਼ ਦੇ ਖਰੋਚਾਂ ਜਿਹੜੀਆਂ ਨੇ ਜ਼ਰੂਰ ਆਈਆਂ ਨੇ, ਉਸ ਦੇ ਜ਼ਰੂਰ ਸੱਟ ਲੱਗੀ ਹੈ, ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਇਸ ਸਭ ਦੇ ਦਰਮਿਆਨ ਜੇਕਰ ਰਮੇਸ਼ ਬਚਿਆ ਤਾਂ ਹੋਰ ਲੋਕ ਵੀ ਜਿਹੜਾ ਨੇ ਬਚਾਏ ਜਾ ਸਕਦੇ ਸੀ। ਹੁਣ ਇੱਥੇ ਕਮੀ ਕਿਹੜੀ ਹੈ, ਇਹ ਵੀ ਵੱਡੇ ਸਵਾਲ ਜਿਹੜਾ ਨੇ ਉਹ ਖੜੇ ਹੋ ਰਹੇ ਨੇ। ਇਹ ਸਨ ਪਲੇਨ ਕ੍ਰੈਸ਼ ਮਾਮਲੇ ਦੀਆਂ ਕੁਝ ਅਜਿਹੀਆਂ ਆਖਰੀ ਯਾਦਾਂ ਜਿਹੜੀਆਂ ਲੋਕਾਂ ਦੇ ਵੱਲੋਂ ਹੁਣ ਯਾਦਾਂ ਦੇ ਵਿੱਚ ਰਹਿ ਜਾਣਗੀਆਂ। ਹਾਲਾਂਕਿ ਪਰਿਵਾਰਾਂ ਦੇ ਵੱਲੋਂ, ਯਾਤਰੀਆਂ ਦੇ ਵੱਲੋਂ ਇਹ ਜੋ ਤਸਵੀਰਾਂ ਨੇ ਇਹ ਆਪਣੇ ਯਾਦਗਾਰੀ ਦੇ ਤੌਰ ਦੇ ਉੱਤੇ ਸਾਂਭ ਕੇ ਰੱਖੀਆਂ ਜਾਣੀਆਂ ਸੀ, ਪਰ ਹੁਣ ਇਹ ਆਖਰੀ ਯਾਦਗਾਰ ਜਿਹੜੀਆਂ ਨੇ ਉਹ ਬਣ ਕੇ ਰਹਿ ਗਈਆਂ ਨੇ। ਤੇ ਆਸ ਕਾਮਨਾ ਅਪੀਲ ਇਹੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੌਤਾਂ ਦਾ ਅੰਕੜਾ ਜਿਹੜਾ ਉਹ ਨਾ ਵਧੇ, ਇੱਥੇ ਹੀ ਠਹਿਰ ਜਾਏ, ਕਿਉਂਕਿ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਸੱਥਰ ਜਿਹੜਾ ਨੇ ਉਹ ਵਿਛ ਗਏ ਨੇ। ਕੈਮਰਾ ਪਰਸਨ ਮੋਹਨ ਦੇ ਨਾਲ ਵਿਵੇਕ ਕੁਮਾਰ, ਚੰਡੀਗੜ੍ਹ।